ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ BALWINDER SINGH PAKHOKE ਸ਼ਹੀਦ ਪਰਿਵਾਰਾਂ ਦਾ, ਲੋੜਵੰਦ ਪਰਿਵਾਰਾਂ ਦਾ, NRI ਭੈਣ ਭਰਾਵਾਂ ਦਾ ਸੇਵਾਦਾਰ ਹਾਂ ਜੀ। ਅੱਜ ਸਾਡੇ ਸਟੂਡੀਓ 'ਚ ਪਹੁੰਚਿਆ ਜੀ ਸਤਿਕਾਰਯੋਗ ਬੀਬੀ ਬਲਬੀਰ ਕੌਰ ਜੀ, ਜੋ ਕਿ ਸਿੰਘਣੀ ਨੇ ਆਪਣੇ ਧਰਮੀ ਫੌਜੀ ਭਾਈ ਬਲਵਿੰਦਰ ਸਿੰਘ ਜੀ। ਭਾਈ ਬਲਵਿੰਦਰ ਸਿੰਘ ਜੀ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਜਦੋਂ ਦਰਬਾਰ ਸਾਹਿਬ 'ਤੇ 1984 'ਚ ਹਮਲਾ ਹੋਇਆ ਸੀ ਅਤੇ ਉਹ ਜਦੋਂ ਉੱਥੋਂ ਬਾਗੀ ਹੋਏ ਅਤੇ ਉੱਥੇ ਕਿਸੇ ਅਫਸਰ ਨੇ, ਬ੍ਰਿਗੇਡੀਅਰ ਰੈਂਕ ਦੇ ਨੇ ਇਹਨਾਂ ਨੂੰ ਰੋਕਣ ਦਾ ਯਤਨ ਕੀਤਾ ਅਤੇ ਕੁਝ ਅਪਸ਼ਬਦ ਬੋਲੇ ਅਤੇ ਇਹਨਾਂ ਨੇ ਉਹਨੂੰ ਸੋਧ ਦਿੱਤਾ ਸੀ। ਫਿਰ ਉਮਰ ਕੈਦ ਕੱਟੀ ਆ ਅਤੇ ਉਸ ਤੋਂ ਬਾਅਦ ਉਹ ਰਿਹਾ ਹੋਏ ਆ। ਅਤੇ ਕਿਉਂਕਿ ਇੱਕ ਫਸਲ ਪੱਕੀ ਵਾਲੀ ਗੱਲ ਸੀ ਵੀ ਉਦੋਂ ਪੈਨਸ਼ਨ ਆਉਣ ਵਾਲੀ ਪੋਜੀਸ਼ਨ ਦੇ ਵਿੱਚ ਹਨ ਜਦੋਂ ਉਹ ਬਾਗੀ ਹੋ ਕੇ ਅਤੇ ਉਹਨਾਂ ਨੇ ਉਸ ਅਫਸਰ ਨੂੰ ਸੋਧ ਦਿੱਤਾ ਸੀਗਾ। ਉਸ ਤੋਂ ਬਾਅਦ ਬੜੀਆਂ ਮੁਸ਼ਕਲਾਂ ਤੰਗੀਆਂ, ਜਦੋਂ ਦੌਰ ਚੱਲਿਆ ਖਾੜਕੂਵਾਦ ਦਾ, ਬੀਬੀ ਜੀ ਖੁਦ ਮਾਲ ਮੰਡੀ ਦੇ ਵਿੱਚ ਉੱਥੇ ਤਸ਼ੱਦਦ ਸਹਿਆ ਇਹਨਾਂ ਨੇ, ਉਹ ਸਾਰੇ ਹਾਲਾਤ ਵੇਖੇ ਨੇ। ਅਤੇ ਹੁਣ ਪਤਾ ਲੱਗਾ ਸੀ ਵੀ ਇਹਨਾਂ ਦੀ ਨੂੰਹ ਰਾਣੀ ਜਿਹੜੀ ਆ, ਕੁਛ ਉਹਨਾਂ ਦੀ ਸਿਹਤ ਢਿੱਲੀ ਆ। ਵੈਸੇ ਤਾਂ ਇਸ ਪਰਿਵਾਰ ਦੀ ਸੇਵਾ ਅਸੀਂ ਜਦੋਂ ਇਹਨਾਂ ਦੀ ਕੋਈ ਮੁਸ਼ਕਲ ਸਾਂਝੀ ਕੀਤੀ ਹੈ ਸੰਗਤ ਦੇ ਨਾਲ, ਅਤੇ ਇਹਨਾਂ ਦੀ ਬਹੁਤ ਵਾਰ ਮਦਦ ਕਰਨ ਦਾ ਸਾਨੂੰ ਇਹ ਸੁਭਾਗ ਪ੍ਰਾਪਤ ਹੋਇਆ। ਅਤੇ ਅੱਜ ਇੱਕ ਵਾਰੀ ਫੇਰ ਇਹਨਾਂ ਦੱਸਿਆ ਕਿ ਮੁਸ਼ਕਲ ਦੇ ਵਿੱਚ ਆ, ਨੂੰਹ ਰਾਣੀ ਹਸਪੀਟਲ ਦੇ ਵਿੱਚ ਐਡਮਿਟ ਆ। ਅਤੇ ਅੱਜ ਅਸੀਂ ਵੀਰ ਗੁਰਪ੍ਰੀਤ ਸਿੰਘ ਹੀਰ ਕੈਨੇਡਾ ਵਾਲਿਆਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਅੱਜ ਅਸੀਂ 10,000 ਰੁਪਈਏ ਦੀ ਸੇਵਾ ਇਹਨਾਂ ਦੇ ਸਪੁਰਦ ਕਰ ਰਹੇ ਹਾਂ। ਅਤੇ ਸਾਧ ਸੰਗਤ ਜੀ, ਸੱਚ ਗੱਲ ਤਾਂ ਇਹ ਆ ਵੀ ਜਦੋਂ ਹੋਸਪਿਟਲਾਂ ਦੇ ਵਿੱਚ ਕੋਈ ਜੀ ਐਡਮਿਟ ਹੋਵੇ ਨਾ, 10-20 ਹਜ਼ਾਰ ਦੇ ਨਾਲ ਤਾਂ ਇੱਕ ਦਿਨ ਵੀ ਨਹੀਂ ਲੰਘਦਾ। ਅਤੇ ਜ਼ਰੂਰ ਤੁਸੀਂ ਮਦਦ ਕਰਿਓ। ਅਤੇ ਕੀ ਹਾਲਾਤ ਜੇ ਭੈਣ ਜੀ?
ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ ਸਾਰੇ ਹੋਸਪਿਟਲ 'ਚ ਦਵਾਈ ਖਾ ਲਈ ਆ, ਸਾਰੇ ਆਪਰੇਸ਼ਨ ਦੱਸਦੇ ਆ ਜੀ। ਅਮਨਦੀਪ ਨੇ ਆਪਰੇਸ਼ਨ ਦੱਸਿਆ ਜੀ, 7 ਲੱਖ ਰੁਪਈਆ ਕਹਿੰਦੇ ਸੀ ਖਰਚਾ ਆਊਗਾ ਜੀ।
ਹੋਇਆ ਕੀ ਆ ਉਹਨਾਂ ਨੂੰ?
ਉਹਨਾਂ ਦੇ ਮਣਕਿਆਂ ਦੀ ਪ੍ਰੋਬਲਮ ਹੈ ਜੀ, ਰੀੜ੍ਹ ਦੀ ਹੱਡੀ ਦੀ।
ਰੀੜ੍ਹ ਦੀ ਹੱਡੀ 'ਚ ਕੋਈ ਪ੍ਰੋਬਲਮ?
ਹੁਣ ਉਹਨਾਂ ਲੱਤ 'ਤੇ ਭਾਰ ਨਹੀਂ ਪੈਂਦਾ ਜੀ, ਖੱਬੀ ਹੱਥ ਜਿਹੜੀ ਲੱਤ ਨਾ ਉਹ 'ਤੇ ਅਸਰ ਹੋ ਗਿਆ ਉਹਦੇ ਨਾਲ ਹੀ।
ਓਕੇ। ਓਕੇ।
ਅਤੇ ਉਹ ਆਪਰੇਸ਼ਨ ਹੀ ਦੱਸਦੇ ਜੀ। ਗੁਰਇਕਬਾਲ ਛੀਨਾ ਪਾਰਬਤੀ ਹੋਸਪਿਟਲ, ਉਹਨਾਂ ਵੀ ਆਪਰੇਸ਼ਨ ਦੱਸਿਆ। ਫਿਰ ਹੁਣ ਬਟਾਲਾ ਰੋਡ 'ਤੇ ਸੀ, ਉਹਨਾਂ ਵੀ ਆਪਰੇਸ਼ਨ ਦੱਸਿਆ ਜੀ। ਹੁਣ ਅਸੀਂ ਉੱਥੋਂ ਸਾਨੂੰ ਕਿਸੇ ਨੇ ਦੱਸ ਪਈ ਵੀ ਉੱਪਲ ਹੋਸਪਿਟਲ, ਉਹਨਾਂ ਵੀ ਆਪਰੇਸ਼ਨ ਹੀ ਦੱਸਿਆ ਜੀ।
ਓਕੇ।
ਹਾਂਜੀ।
ਵੀ ਆਪਰੇਸ਼ਨ ਜਿਹੜਾ ਵਾ ਉਹ ਰੀੜ੍ਹ ਦੀ ਹੱਡੀ ਦਾ ਹੋਣਾ ਕਿ ਦਿਮਾਗ ਦਾ?
ਆਪਰੇਸ਼ਨ ਹਾਂਜੀ, ਨਹੀਂ ਨਹੀਂ, ਰੀੜ੍ਹ ਦੀ ਹੱਡੀ ਦਾ ਜੀ।
ਓਕੇ।
ਹਾਂਜੀ, ਜਿਹੜੇ ਮਣਕੇ ਦੱਬੇ ਆ ਨਾ ਅਤੇ ਨਸਾਂ ਵੀ ਦੱਬੀਆਂ ਉਹਦੀਆਂ।
ਤੁਸੀਂ ਆਪਣਾ ਨੰਬਰ ਸੰਗਤ ਨਾਲ ਸਾਂਝਾ ਕਰ ਦਿਓ।
ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਨੰਬਰ ਹੈ ਜੀ 8437478151। ਮੇਰੀ ਬੇਨਤੀ ਵੀ ਅਸੀਂ ਆਪਰੇਸ਼ਨ ਕਰਾਉਣਾ, ਸਾਡੀ ਥੋੜ੍ਹੀ ਅੱਗੇ ਵੀ ਬਹੁਤ ਵਾਰੀ ਮਦਦ ਹੋਈ ਆ ਵੀਰ ਜੀ, ਬਹੁਤ ਇਹਨਾਂ ਦੀ ਕਿਰਪਾ, ਇਹਨਾਂ 'ਤੇ ਵਾਹਿਗੁਰੂ ਦੀ ਮਿਹਰ ਭਰਿਆ ਸਿਰ 'ਤੇ ਹੱਥ ਰੱਖਣ। ਅਤੇ ਮੇਰੀ ਬੇਨਤੀ ਵੀ ਸਾਡੀ ਮਦਦ ਕੀਤੀ ਜਾਵੇ ਕਿ ਜਿਹੜਾ ਅਸੀਂ ਹੋਸਪਿਟਲ ਦਾ ਖਰਚਾ ਜਿਹੜਾ ਉਹ ਸਾਨੂੰ ਥੋੜ੍ਹਾ ਬਹੁਤਾ ਮਦਦ ਜ਼ਰੂਰ ਕਰੋ ਕਿ ਜਿਹੜਾ ਅਸੀਂ ਦਵਾਈ ਦਾਰੂ ਜੋ ਵੀ ਇਹਦਾ ਤੁਹਾਨੂੰ ਪਤਾ ਇੱਕ ਦਿਨ ਦਾ ਹੀ ਬਹੁਤ ਖਰਚਾ ਆ ਜਾਂਦਾ ਜੀ।
ਜੀ ਜੀ ਜੀ।
ਅਤੇ ਕੰਧਾਂ ਵੀ ਪੈਸੇ ਮੰਗਦੀਆਂ ਥਾਣੇ ਕਚਹਿਰੀਆਂ ਦੇ ਹੋਏ, ਹੋਸਪਿਟਲ ਦੇ ਹੋਏ, ਬੜੀ ਮੁਸ਼ਕਲ ਦੇ ਵਿੱਚ ਗੁਜ਼ਰਨ ਡਏ ਆ ਜੀ।
ਸਾਧ ਸੰਗਤ ਜੀ, ਵੱਡੀਆਂ ਕੁਰਬਾਨੀਆਂ ਨੇ, ਕਿਉਂਕਿ ਇੱਕ ਗੱਲ ਨਵੀਂ ਪੀੜ੍ਹੀ ਨੂੰ ਸ਼ਾਇਦ ਨਹੀਂ ਪਤਾ ਕਿ ਅਗਰ 1984 ਦੇ ਵਿੱਚ ਇਹ ਧਰਮੀ ਫੌਜੀ ਬਗਾਵਤ ਨਾ ਕਰਦੇ ਤੇ ਅੰਮ੍ਰਿਤਸਰ, ਗੁਰਦਾਸਪੁਰ, ਫਿਰੋਜ਼ਪੁਰ, ਕਪੂਰਥਲਾ ਇਹ ਜ਼ਿਲ੍ਹੇ ਜਿਹੜੇ ਆ, ਇੱਥੇ ਬਹੁਤ ਕਹਿਰ ਹੋਣਾ ਸੀ। ਕੋਈ 15 ਤੋਂ 35 ਸਾਲ ਵਾਲਾ ਨੌਜਵਾਨ ਨਹੀਂ ਸੀ ਛੱਡਣਾ। ਜੰਗ ਸ਼ੁਰੂ ਕਰਕੇ ਪਾਕਿਸਤਾਨ ਦੇ ਨਾਲ ਤੇ ਮੁੜ ਕੇ ਇਹਨਾਂ ਨੇ ਪਾਕਿਸਤਾਨ ਦੇ ਖਾਤੇ ਪਾ ਕੇ ਆਪ ਹੀ ਮਾਰ ਦੇਣੇ ਸੀ ਸਾਰੇ। ਪਰ ਜਦੋਂ ਫੌਜ ਨੇ ਬਗਾਵਤ ਕੀਤੀ ਤੇ ਫਿਰ ਇਹਨਾਂ ਦੇ ਜਿਹੜੇ ਪੈਰ ਹਿੱਲ ਗਏ ਵੀ ਇਹ ਤੇ ਬਗਾਵਤ ਹੋਰ ਵੱਡੇ ਪੱਧਰ ਤੇ ਫੈਲ ਸਕਦੀ ਆ ਤੇ ਸਾਡਾ ਉਹ ਇਹਨਾਂ ਦਾ ਸਾਰੇ ਉਹ ਮਨਸੂਬੇ ਧਰੇ ਧਰਾਏ ਰਹਿ ਗਏ ਸੀ। ਵੱਡੀਆਂ ਕੁਰਬਾਨੀਆਂ ਨੇ ਇਹਨਾਂ ਧਰਮੀ ਫੌਜੀਆਂ ਦੀਆਂ ਤੇ ਅੱਜ ਜੇ ਮੁਸ਼ਕਲ ਦੇ ਵਿੱਚ ਨੇ ਤੇ ਆਓ ਰਲ ਮਿਲ ਕੇ ਸਾਰੇ ਇਹਨਾਂ ਦੀ ਅਸੀਂ ਮਦਦ ਕਰਦੇ ਹਾਂ।
ਅੱਜ ਪੈਨਸ਼ਨ ਆਏ ਹੁੰਦੇ ਵਾਧੂ, ਹੁਣ ਪੈਸਾ ਮਿਲਿਆ ਜੇ ਸਾਰੇ ਫੌਜੀਆਂ ਨੂੰ ਬਹੁਤ ਪੈਸਾ ਮਿਲਿਆ, ਪੈਨਸ਼ਨਾਂ ਵੱਧ ਗਈਆਂ, ਪੈਨਸ਼ਨਾਂ ਵੀ ਬੜੀਆਂ ਵੱਧ ਗਈਆਂ ਐਤਕੀ।
ਤੇ ਨੈਚੁਰਲੀ ਹੈ ਜੀ, ਹੁਣ ਪਹਿਲੀ ਗੱਲ
ਤੇ
ਪੈਨਸ਼ਨਾਂ ਹੁੰਦੀਆਂ ਨਾਲ ਸਾਰਾ ਮੈਡੀਕਲ ਫ੍ਰੀ ਹੋਣਾ ਸੀ, ਹਾਂਜੀ ਹਾਂਜੀ ਹਾਂਜੀ।
ਸਾਨੂੰ ਮੈਡੀਕਲ ਸਾਰਾ ਕੁਝ ਫ੍ਰੀ ਹੈ ਜੀ, ਸਾਨੂੰ ਕੋਈ ਸਹੂਲਤ ਨਹੀਂ ਹੈਗੀ ਸਿਵਾਏ ਜੇਲ੍ਹ ਤੋਂ। 14.5 ਸਾਲ ਨੌਕਰੀ ਹੋਈ, 18 ਸਾਲ ਜੇਲ੍ਹ ਕੱਟੀ ਆ। ਬੜੀ ਮੁਸ਼ਕਲ ਦੇ ਵਿੱਚ ਬੱਚੇ ਪਾਲੇ ਆ।
ਇਹ ਲਓ ਜੀ, ਇਹ ਸੇਵਾ ਤੁਸੀਂ 10,000 ਰੁਪਈਆ ਵੀਰ ਗੁਰਪ੍ਰੀਤ ਸਿੰਘ ਹੀਰ ਹੋਣਾ ਨੇ ਕੈਨੇਡਾ ਤੋਂ ਭੇਜੀ ਸੀ ਤੁਹਾਡੇ ਲਈ
ਵਾਹਿਗੁਰੂ ਕਿਰਪਾ ਕਰੇ ਇਹਨਾਂ ਦੇ, ਪਾਤਸ਼ਾਹ ਇਹਨਾਂ ਦੇਵੇ ਜਿਹੜਾ ਸਾਂਭਿਆ ਨਾ ਜਾਵੇ ਤੇ ਸਾਡੇ ਵਰਗੇ ਭੈਣ ਭਰਾਵਾਂ ਦੀ ਮਦਦ ਕਰਦੇ ਰਹਿਣ।
ਜੀ।
ਔਰ ਵੀਰ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਿ ਜਿਹੜਾ ਤੁਸੀਂ ਸਾਰੇ ਮਾਰੇ ਦੇ ਵਿੱਚ ਵੀ ਨਹੀਂ ਜੀ, ਬੜੀ ਕਿਰਪਾ ਤੋਂ ਬਿਨਾਂ ਨਹੀਂ ਕੁਛ ਵੀ ਹੁੰਦਾ ਵੀਰ ਜੀ, ਜਿੰਨਾ ਤੁਸੀਂ ਕੀਤਾ ਹੈ।
ਮੈਂ ਤੇ ਡਾਕੀਆ ਵਾਂ, ਮੈਂ ਡਾਕੀਆ ਸੰਗਤ ਦਾ। ਹਾਂਜੀ ਹਾਂਜੀ ਜੀ ਜੀ
ਲੱਤਾਂ ਖਿੱਚਣ ਵਾਲੇ ਤੇ ਬੜੇ ਆ ਜਿਹੜੇ ਤੁਹਾਡੇ ਬਰਖਲਾਫ ਬੋਲਦੇ ਆ, ਬਹੁਤ ਕੁਛ ਬੋਲਦੇ ਆ।
ਹਾਂਜੀ, ਕੋਈ ਨਹੀਂ, ਉਹਨਾਂ ਨੂੰ ਵੀ ਸਮੱਤ ਬਖਸ਼ਣ ਜੀ।
ਕੋਈ ਨਹੀਂ, ਪਰਮਾਤਮਾ ਸਮੱਤ ਬਖਸ਼ਣ, ਉਹਨਾਂ ਨੂੰ ਸਿੱਧੇ ਰਸਤੇ ਲਿਆਉਣ ਵਾਹਿਗੁਰੂ, ਸੰਗੀ ਸੰਗਤ ਦੇਣ ਉਹਨਾਂ ਨੂੰ ਵੀ।
ਹਾਂਜੀ ਠੀਕ ਹੈ, ਠੀਕ
ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।